ਜੈ ਹਿੰਦ ਜਨਾਬ।
ਜੈ ਹਿੰਦ।
ਜੈ ਹਿੰਦ ਜਨਾਬ ਜੀ।
ਜੈ ਹਿੰਦ, ਜੈ ਹਿੰਦ। ਬਹਿ ਜਾਓ। ਰਾਤ ਫਿਰ ਖਾਤਰਦਾਰੀ ਕਿੰਨੀ ਕਰੀ ਮੇਰੇ ਪਿੱਛੋਂ?
ਰਾਤ ਫੁੱਲ ਕਰੀ ਏ ਖਾਤਰਦਾਰੀ, ਚਾਰ ਡਾਂਗਾਂ ਤੋੜਤੀਆਂ ਉੱਤੇ।
ਮੰਨੇ ਨਹੀਂ?
ਮੰਨੇ ਨਹੀਂ ਹੈਗੇ ਜੀ ਕੁਛ।
ਜਨਾਬ ਜੀ, ਉਹ ਨਹੀਂ ਮੰਨਦੇ ਜੀ, ਉਹਨਾਂ ਪਿੰਡੇ ਤੇ ਲੀਲ ਤਾਂ ਦੇਖੋ ਕਿਵੇਂ ਪਾਤੇ ਜੀ।
ਓਏ ਮੇਰੇ ਸਾਲਿਆਂ ਦਾ ਜਮੂਰਾਂ ਲੈ ਕੇ ਮਾਸ ਖਿੱਚ ਲੈਂਦੇ ਇੱਲਾਂ ਵਾਂਗੂ, ਜਿਵੇਂ ਗਿਰਝਾਂ ਨੋਚਦੀਆਂ ਹੁੰਦੀਆਂ ਨੇ।
ਜਨਾਬ ਜੀ, ਉਹਨਾਂ 2 ਦਿਨ ਹੋ ਗਏ ਇੱਥੇ ਰਿਮਾਂਡ ਤੇ ਜੀ, ਪੇਸ਼ ਕਰੋ ਅਦਾਲਤ 'ਚ ਜੀ।
ਇਹ ਸਾਲੇ ਅੱਤਵਾਦੀਆਂ ਦਾ ਮੈਨੂੰ ਪਤਾ ਕੀ ਕਰਨਾ ਹੈ।
ਜਲਦੀ ਕਰੋ ਹੱਲ ਜੀ।
ਉਹ ਕੋਈ ਨਾ, ਕੋਈ ਨਾ, ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਮੈਂ ਸਾਰਾ ਕੁਝ ਦੱਸੂ ਇਹਨਾਂ ਦਾ ਕਰਨਾ ਕੀ ਹੈ।
ਠੀਕ ਹੈ ਜੀ।
ਇਹਨੂੰ ਕੁਟਾਈ ਨਾਲ ਤਾਂ ਕੋਈ ਫਰਕ ਹੀ ਨਹੀਂ ਪਿਆ ਹੈਗਾ ਜੀ।
ਉਹ ਕੋਈ ਨਾ, ਇਹ ਕਹਿੰਦੇ ਨੇ ਸਾਡੇ ਖੂਨ ਦੇ ਵਿੱਚ ਅਣਖ ਬਹੁਤ ਹੈ ਨਾ, ਇਹਨਾਂ ਨੂੰ ਮੈਂ ਦੱਸੂ ਵੀ ਅਣਖ ਹੁੰਦੀ ਕੀ ਹੈ। ਖੋਲ੍ਹ ਗੇਟ ਓਏ। ਉਹ ਕਿਉਂ ਸੁੱਖਿਆ?
ਦੇਖੋ ਜਨਾਬ, ਕਿਵੇਂ ਛੱਲੇ ਪਏ ਨੇ, ਹਲੇ ਵੀ ਨਹੀਂ ਮੰਨੇ ਇਹ।
ਉਹ ਇਹਨਾਂ ਦਾ ਬਾਪ ਵੀ ਮੰਨੂਗਾ। ਹਾਂ ਜੋਰਿਆ।
ਓਏ ਥਾਣੇਦਾਰਾ, ਕਿੰਨਾ ਜ਼ੁਲਮ ਕਰਨਾ ਕਰ ਲੈ ਓਏ।
ਓਏ ਤੁਸੀਂ ਤਾਂ ਤੋਤੇ ਵਾਂਗੂ ਬੋਲੋਗੇ, ਤੋਤੇ ਵਾਂਗੂ। ਓਏ, ਆਹ ਰੋਟੀ ਕਿਹਨੇ ਖਵਾਈ ਇਹਨਾਂ ਨੂੰ? ਮੈਂ ਤੁਹਾਨੂੰ ਪੁੱਛਿਆ, ਰੋਟੀ ਕਿਹਨੇ ਖਵਾਈ ਇਹਨਾਂ ਨੂੰ?
ਜਨਾਬ ਜੀ, ਇਹਨੇ ਖਵਾਈ ਹੈ ਜੀ।
ਨਾ ਕੀ ਗੱਲ, ਪ੍ਰਾਹੁਣੇ ਲੱਗਦੇ ਨੇ ਤੁਹਾਡੇ ਇਹ? ਜਮਾਈ ਲੱਗਦੇ ਨੇ ਤੁਹਾਡੇ ਇਹ?
ਕਹਿੰਦੇ ਭੁੱਖ ਲੱਗਿਆ ਜਨਾਬ।
ਇਹ ਤਾਂ ਬਹੁਤ ਕੁਛ ਕਹਿਣਗੇ। ਸਾਲੇ ਨੂੰ ਕਿਵੇਂ ਮੇਰ ਆਉਂਦੀ ਐ।
ਤੁਹਾਡੇ ਬਹੁਤ ਲੰਬੀ ਜ਼ਬਾਨ ਲੱਗੀ ਹੋਈ ਹੈ ਸੁਖਿਆ। ਤੁਹਾਡਾ ਤਾਂ ਹੁਣ ਹੱਲ ਮੈਂ ਕਰੂੰਗਾ, ਹੋਰ ਕਿਸੇ ਕੋਲ ਨਹੀਂ ਹੁੰਦਾ ਹੈਗਾ। ਬਖਤਾਵਰ ਸਿੰਘ ਬੁੱਚੜ ਕਹਿੰਦੇ ਮੈਨੂੰ, ਬਖਤਾਵਰ ਸਿੰਘ ਬੁੱਚੜ।
ਉਹ ਬਖਤਾਵਰਾ, ਤੇਰੇ ਤੋਂ ਜਿਹੜਾ ਕੁਛ ਹੁੰਦਾ ਤੂੰ ਕਰ ਲੈ, ਅਸੀਂ ਤੇਰੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਹੈਗੇ। ਜਨਾਬ ਜੀ, ਐ ਨਹੀਂ ਚੁੱਪ ਕਰਦੇ, ਹੋਰ ਸਰਵਿਸ ਕਰਦੀ ਹੈ ਜੀ।
ਉਹ ਨਹੀਂ ਜਗਰੂਪ, ਨਹੀਂ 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 ਨਹੀਂ, ਉਹ ਸਰਵਿਸ ਤਾਂ ਬਹੁਤ ਹੋ ਗਈ।
ਹੋਰ ਕੀ ਕਰੀਏ ਫਿਰ ਇਹਨਾਂ ਦਾ ਜੀ?
ਇਹਨਾਂ ਦਾ ਬਸ ਹੁਣ ਇੱਕੇ ਹੱਲ ਹੈ।
ਓਏ ਥਾਣੇਦਾਰਾ, ਕਿੱਦੇ ਅਸੀਂ ਜ਼ੁਲਮ ਕਰਿਆ ਨਾ, ਓ ਤੇਰੇ ਥਾਣੇ ਦੀਆਂ ਕੰਧਾਂ ਕੰਮਣ ਲਾ ਦਾਂਗੇ ਓਏ।
ਓਏ ਉਹ ਟਾਈਮ,
ਬੋਲੇ ਸੋਨਿਹਾ। ਸਤਿ ਸ੍ਰੀ ਅਕਾਲ।
ਓਏ ਭੁੱਲ ਜੋ, ਉਹ ਟਾਈਮ ਕਦੇ ਨਹੀਂ ਆਣਾ ਹੈਗਾ ਜੋਰੇ ਸੁੱਖਿਆ, ਉਹ ਟਾਈਮ ਕਦੇ ਨਹੀਂ ਆਣਾ। ਓਏ ਦੇਖਦੇ ਕਿਉਂ ਮੇਰੇ ਸਾਨੂੰ ਗੱਡੀ ਸੱਟੋ।
ਆਜੋ ਓਏ,
ਚਲੋ ਸੱਟ ਗੱਡੀ 'ਚ ਸਾਲੇ ਅੱਤਵਾਦੀ।
ਫੜੋ ਇਹਨਾਂ ਨੂੰ, ਚਲੋ।
ਓਏ ਹੁਣ ਤੁਹਾਨੂੰ ਮੈਂ ਦੱਸੂ ਜਿਹੜਾ ਤੁਹਾਡੀਆਂ ਰਗਾਂ ਦੇ ਵਿੱਚ ਜਿਹੜਾ ਬਗਾਵਤ ਦਾ ਖੂਨ ਦੌੜਦਾ ਹੈ,
ਓਏ ਪਰਾਂ
ਚੁੱਪ ਕਰਦਾ ਕਿ ਨਾ?
ਓਏ ਇਹਨੂੰ ਮੈਂ ਚੰਗੀ ਤਰ੍ਹਾਂ ਠੰਡਾ ਕਰਨ ਜਾਣਦਾ। ਓਏ ਬਖਤਾਵਰ ਸਿੰਘ ਬੁੱਚੜ ਕਹਿੰਦੇ ਇਹਨੂੰ, ਬੁੱਚੜ, ਮੇਰੇ ਸਾਲੇ ਅੱਤਵਾਦੀ।
ਜਨਾਬ ਜੀ, ਆਹ ਕਿਹੜੇ ਰਸਤੇ ਪਵਾਲੀ ਗੱਡੀ ਜੀ?
ਓਏ ਕੋਈ ਨਾ ਕੋਈ ਨਾ ਜਗਰੂਪ, ਇਸ ਤੋਂ ਬਾਅਦ ਸਾਰੇ ਰਸਤੇ ਖਤਮ ਨੇ। ਆਣ ਦੇ ਇੱਧਰ ਨੂੰ ਜਗਰੂਪ, ਤੂੰ ਦੇਖੇਗਾ ਅਜਬ ਨਜ਼ਾਰਾ। ਜਗਰੂਪ ਗੱਡੀ ਰੋਕ ਦੇ,
ਜਨਾਬ ਜੀ, ਇੱਥੇ ਕਿਵੇਂ ਰਕਾਤੀ ਜੀ?
ਬਾ ਤੂੰ ਗੱਡੀ ਰੋਕ ਦੇ।
ਦੇਖਦੇ ਕਿਉਂ? ਬਾਹਰ ਕੱਢੋ ਸਾਲੇ, ਅੱਤਵਾਦੀ ਨਾ ਹੁਣ ਤਾਂ।
ਨਿਕਲੋ ਬਾਹਰ, ਬਾਹਰ ਨਿਕਲ ਬਾਹਰ।
ਖੜਾ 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 ਓਏ। ਓਏ ਹਾਂ ਵੀ ਬਾਗੀ ਸੂਰਮਿਓ, ਹੋ ਜੋ ਤਕੜੇ ਫਿਰ। ਤੁਹਾਨੂੰ ਕੀ ਲੱਗਿਆ ਵੀ ਮੈਂ ਤੁਹਾਨੂੰ ਅਦਾਲਤ 'ਚ ਪੇਸ਼ ਕਰੂੰਗਾ? ਉਹ ਪਤਾ ਨਹੀਂ ਕਿੰਨੇ ਕੁ ਸੈਂਕੜੇ ਕੇਸ ਮੈਂ ਆ ਨਹਿਰ ਦੇ ਵਿੱਚ ਰਫੂ ਦਫੂ ਕਰਤੇ, ਕਿੰਨੀਆਂ ਕੁ ਲਾਸ਼ਾਂ ਆ ਨਹਿਰ ਦੇ ਵਿੱਚ ਬਹਾਤੀਆਂ, ਜਿਨ੍ਹਾਂ ਦਾ ਹਾਲੇ ਤੱਕ ਕੋਈ ਥੂ ਟਿਕਾਣਾ ਪਤਾ ਨਹੀਂ ਲੱਗਿਆ। ਪਰ ਤੁਹਾਡੇ ਮਨ ਦੇ ਵਿੱਚ ਇਹ ਵਹਿਮ ਸੀ ਕਿਸੇ ਅਦਾਲਤ ਤੱਕ ਪਹੁੰਚਾਂਗੇ ਤੇ ਜ਼ਮਾਨਤ ਕਰਾ ਕੇ ਬਾਹਰ ਆ ਜਾਂਗੇ। ਇਹ ਗੱਲ ਦਿਮਾਗ ਦੇ ਵਿੱਚੋਂ ਕੱਢ ਜੋ। ਪਰ ਤੁਹਾਡੇ ਕੋਲ ਇੱਕ ਸੁਨਹਿਰੀ ਮੌਕਾ ਹੈ, ਸਿੱਧਾ ਰਾਹ ਪਿਆ। ਜੇ ਬਖਤਾਵਰ ਸਿੰਘ ਬੁੱਚੜ ਦੀ ਗੋਲੀ ਤੋਂ ਬਚ ਸਕਦੇ ਹੋ, ਬਚੋ, ਭੱਜੋ, ਆਖਰੀ ਮੌਕਾ, ਭੱਜੋ।
ਓਏ ਬਖਤਾਵਰਾ, ਮੌਤ ਦੇ ਡਰਾਬੇ ਤੂੰ ਕਿਹਨੂੰ ਦਿੰਦਾ? ਜੋਰਾ ਤਾਂ ਇੱਕ ਆਪ ਮੌਤ ਹੈ, ਮੌਤ।
ਉਹ ਰਹੀ ਗੱਲ ਭੱਜਣ ਦੀ, ਭੱਜਦੇ ਤਾਂ ਬੁਜ਼ਦਲ ਤੇ ਕਮਜ਼ੋਰ ਹੁੰਦੇ ਨੇ। ਸਾਡੀ ਕੌਮ ਨੇ ਨਾ ਕਦੇ ਪਿੱਠ ਤੇ ਵਾਰ ਕਰਿਆ ਤੇ ਨਾ ਕਦੇ ਖਾਦਾ। ਦੇਖਦਾ ਤੇਰੀ ਪਿੱਤਲ ਦੀ ਗੋਲੀ 'ਚ ਕਿੰਨਾ ਕੁ ਦਮ ਐ। ਹੱਕ 'ਚ ਮਾਰ ਗੋਲੀ, ਹੱਕ 'ਚ।
ਉਹ ਬੜੀਆਂ ਕੌਮ ਤੇ ਬਹਾਦਰੀ ਦੀਆਂ ਗੱਲਾਂ ਕਰਦੇ ਹੋ। ਜਿਹੜੇ ਤੁਹਾਡੇ ਬਾਗੀ ਸੂਰਮੇ ਤੇ ਨਾ ਪਹਿਲਾਂ, ਉਹਨਾਂ ਦਾ ਖੂਨ ਵੀ ਐਂ ਉਬਾਲਾ ਮਾਰਦਾ ਸੀ। ਬੜੇ ਠੰਡੇ ਕਰਨੇ ਮਿੰਟਾਂ ਸਕਿੰਟਾਂ ਦੇ ਵਿੱਚ ਜਾਲੀ ਐਨਕਾਊਂਟਰ ਕਰਕੇ ਬਹੁਤ ਰੋੜੇ ਨੇ ਮੈਂ। ਉਹੀ ਹਾਸਾ ਜਦ ਤੁਹਾਡਾ ਹੋਣਾ ਤੁਹਾਡਾ।
ਓਏ ਜਿਹੜੀ ਆ ਪਿਸਤੌਲੀ ਲੈ ਕੇ ਤੂੰ ਸਾਨੂੰ ਡਰਾਣਾ ਨਾ, ਉਹ ਤੇਰੀਆਂ ਗਿੱਦੜ ਧਮਕੀ ਤੋਂ ਨਹੀਂ ਡਰਦੇ ਅਸੀਂ। ਜੇ ਗੋਲੀ ਮਾਰਨੀ ਹੈ ਹਿੱਕ 'ਚ ਮਾਰ, ਹਿੱਕ 'ਚ, ਜੇ ਦਮ ਹੈ ਤੇਰੇ 'ਚ।
ਦੇਖਦਾ ਕੀ ਐ, ਮਾਰ ਤਾਂ ਗੋਲੀ।
ਓਏ ਕੋਈ ਨਾ, ਠੰਡ ਰੱਖੋ ਠੰਡ। ਆ ਜਿਹੜਾ ਤੁਹਾਡਾ ਪਹਾੜਾਂ ਵਰਗਾ ਜਿਗਰਾ ਨਾ, ਮੈਂ ਮਿੰਟਾਂ ਦੇ ਵਿੱਚ ਠੰਡਾ ਕਰ ਦੂੰ, ਮਿੰਟਾਂ ਸਕਿੰਟਾਂ ਦੇ ਵਿੱਚ। ਉਹ ਤੁਹਾਡਾ ਐਨਕਾਊਂਟਰ ਕਰਕੇ ਸਟਾਰ ਵਧਾਣੇ ਨੇ ਮੋਢੇ ਨੇ ਸਟਾਰ, ਫੀਤੀਆਂ ਲਵਾਉਣੀਆਂ ਨੇ ਫੀਤੀਆਂ।
ਓਏ ਥਾਣੇਦਾਰਾ, ਕਿਹੜਾ ਵਰਦੀ ਤਾਰ ਕੇ ਹੱਥਾਂ 'ਚ ਹੱਥ ਪਾ ਕੇ ਦੇਖ, ਖੜੇ ਖੜੇ ਨੂੰ ਵਿਚਾਲੋਂ ਪਾੜ ਦੂੰ ਵਿਚਾਲੋਂ।
ਅੱਛਾ, ਇੰਨੀ ਗਰਮੀ ਚੰਗੀ ਨਹੀਂ ਹੁੰਦੀ।
ਜਨਾਬ, ਐਨਕਾਊਂਟਰ ਤਾਂ ਕਰਾਈ ਜਾਂਦੇ ਹੋ, ਸਾਡੇ ਮੋਢਿਆਂ ਕਣੀ ਵੀ ਖਿਆਲ ਕਰ ਲਓ। ਇੱਕ ਇੱਕ ਸਟਾਰ ਹੈ, ਕਿੱਥੇ ਸੋਹਣਾ ਲੱਗਦਾ ਹੈ। ਦੋ ਕਰਾ ਦੋ।
ਓਏ ਦਲਾਵਰ ਸਿਆਂ, ਤੂੰ ਬਿਲਕੁਲ ਠੀਕ ਹੈ ਨਾ। ਕੋਈ ਗੱਲ ਨਹੀਂ, ਤੇਰੀ ਵੀ ਤਰੱਕੀ ਕਰਵਾ ਦਿੰਨੇ ਆ, ਕਰਾ ਦਿੰਨੇ ਆ ਪ੍ਰਮੋਸ਼ਨ। ਹੁਣ ਆਹ ਸਰਕਾਰ ਦੇ ਨਿੱਜੀ ਕੰਮ ਨੇ, ਹੁਣ ਇਕੱਲੇ ਬਖਤਾਵਰ ਨੂੰ ਸੌਂਪੇ ਹੋਏ ਤਾਂ ਹੈ ਨਹੀਂ। ਤੇ ਤੁਸੀਂ ਮਾੜਾ ਮੋਟਾ ਹਿੱਸਾ ਪੱਤੀ ਪਾਓ, ਬਣੋ ਭਾਗੀਦਾਰ।
ਉਹ ਦਲਾਵਰਾ, ਜਾਂਦੀ ਵਾਰੀ ਫਿਰ ਤੂੰ ਵੀ ਇੱਕ ਪੁੰਨ ਦਾ ਕੰਮ ਕਰੇ ਲੈ। ਦੇਖਦਾ ਕੀ ਐ? ਕੱਢ ਆਪਣਾ ਰਿਵਾਲਵਰ ਤੇ ਸਾਲੇ ਦੀਆਂ ਪੁੜਪੇ ਦੇ ਵਿੱਚ ਕਰਦੇ ਖਾਲੀ, ਤਾਂ ਕਿ ਅੱਗੇ ਤੋਂ ਕੋਈ ਅੱਤਵਾਦੀ ਪੈਦਾ ਨਾ ਹੋਵੇ।
ਧੰਨਵਾਦ ਜਨਾਬ ਜੀ, ਤੁਸੀਂ ਨੇ ਮੈਨੂੰ ਵੀ ਸੇਵਾ ਦਾ ਮੌਕਾ ਦਿੱਤਾ। ਮੈਂ ਵੀ ਮੋਢੇ ਤੇ ਸਟਾਰ ਵਧਾ ਲਾਂ।
ਓਏ, ਤਰੱਕੀ ਹੁੰਦੀ ਦੇਖੀ ਤੂੰ।
ਫੜ ਜਨਾਬ। ਜਨਾਬ, ਤੁਸੀਂ ਨੇ ਬਹੁਤ ਪਾਪ ਕਰ ਲਏ, ਪਰ ਹੁਣ ਨਹੀਂ ਮੈਂ ਕਰਨ ਦਿੰਦਾ।
ਓਏ ਰੂਪਚੰਦ, ਅਕਲ ਨੂੰ ਹੱਥ ਮਾਰ, ਕੀ ਕਰ ਰਿਹਾ ਇਹ ਤੂੰ?
ਜਨਾਬ, ਪਿਸਤੌਲ ਨਾ ਕੱਢੋ, ਗਲਤੀ ਨਾ ਕਰਿਓ।
ਓਏ ਥਾਣੇਦਾਰਾ, ਅੱਜ ਪਹਿਲੀ ਵਾਰੀ ਪਤਾ ਲੱਗਿਆ ਕਿ ਸਾਰੀ ਪੁਲਿਸ ਮਾੜੀ ਵੀ ਨਹੀਂ ਹੁੰਦੀ, ਕੋਈ ਚੰਗੇ ਵੀ ਹੁੰਦੇ ਨੇ। ਉਹ ਕੁਛ ਤੇਰੇ ਵਰਗੇ ਦੱਲੇ ਬੰਦਿਆਂ ਨੇ ਸਾਰੇ ਮੁਲਾਜ਼ਮਾਂ ਨੂੰ ਦਾਗ ਲਵਾ ਰੱਖਿਆ ਹੈ। ਵੱਡੇ ਭਾਈ, ਅੱਜ ਤੈਨੂੰ ਦਿਲੋਂ ਸਲੂਟ ਕਰਨ ਨੂੰ ਜੀ ਕਰਦਾ ਹੈ।
ਉਹ ਕਿਉਂ ਬਖਤਾਵਰਾ, ਸੂਈ ਦੀਆਂ ਘੜੀਆਂ ਬਦਲਣ ਨੂੰ ਟਾਈਮ ਨਹੀਂ ਲੱਗਦਾ। ਹੁਣ ਤੂੰ ਦੱਸ, ਭੱਜੇਗਾ ਜਾਂ ਖੜੇਗਾ?
ਇੱਥੇ ਹੀ ਰੱਖ ਪਿਸਤੌਲ ਨੂੰ ਓਏ।
ਬਾਈ, ਦੇਖਦੇ ਕਿਉਂ? ਕਰ ਦੋ ਬੁੱਚੜ ਦਾ ਖਾਤਮਾ, ਚੱਕੋ ਪਿਸਤੌਲ।
ਇੱਥੇ ਹੀ ਰੱਖ, ਇੱਥੇ ਹੀ ਰੱਖ। ਓਏ ਥਾਣੇਦਾਰਾ, ਪਾਸਾ ਪਲਟਦੇ ਹੋਏ ਟਾਈਮ ਨਹੀਂ ਲੱਗਦਾ ਓਏ। ਇੱਕ ਜੀਤਾ ਕਰਦਾ ਤੇਰੀ ਇੱਥੇ ਸੰਗੀ ਦੱਬਦਾ। ਕਿਵੇਂ ਤੈਨੇ ਨੌਜਵਾਨਾਂ ਦੇ ਕਤਲ ਕਰਕੇ ਨਾ ਨਹਿਰ 'ਚ ਤੇਰੇ ਨੇ, ਐ ਜੀ ਕਰਦਾ ਤੇਰੀ ਇੱਥੇ ਸੰਗੀ ਦੱਬਦਾ ਓਏ।
ਉਹ ਨਹੀਂ ਨਹੀਂ ਜੋਰਿਆ, ਇਹਨੂੰ ਆਪਾਂ ਇੰਨੀ ਸੌਖੀ ਮੌਤ ਨਹੀਂ ਦਿੰਦੇ। ਇਹਨੇ ਕਿੰਨੀਆਂ ਬੇਕਸੂਰ ਮਾਵਾਂ ਦੇ ਪੁੱਤ ਮਾਰੇ ਨੇ ਤੇ ਕਿੰਨੀਆਂ ਭੈਣਾਂ ਦੀ ਪੱਤ ਰੋਲੀ ਐ। ਓਏ ਥਾਣੇਦਾਰਾ, ਤੈਂ ਤਾਂ ਸਾਨੂੰ ਇੱਕ ਰਾਹ ਦਿੱਤਾ ਦੀ ਨਾ, ਤੈਨੂੰ ਚਾਰੇ ਦਿਸ਼ਾਵਾਂ 'ਚ ਚਾਰੇ ਰਾਹ ਖਾਲੀ ਨੇ, ਭੱਜ ਜਿੱਧਰ ਦੀ ਭੱਜ ਸਕਦਾ ਹੈ।
ਓਏ ਥਾਣੇਦਾਰਾ, ਕਿਹੜੀ ਮਾਂ ਦੀ ਕੁੱਖ 'ਚ ਲੁਕਣਾ ਨਾ, ਉੱਥੇ ਲੁਕ ਜਾ। ਤੈਨੂੰ ਸਾਥੋਂ ਕੋਈ ਨਹੀਂ ਬਚਾ ਸਕਦਾ ਓਏ। ਐਨੀ ਗੰਦੀ ਮੌਤ ਦੇ ਕੇ ਜਾਵਾਂਗੇ ਨਾ, ਤੇਰੀਆਂ ਪੁਸ਼ਤਾਂ ਵੀ ਯਾਦ ਰੱਖਣਗੀਆਂ ਓਏ।
ਜਨਾਬ, ਤੁਹਾਨੂੰ ਕਿੰਨੇ ਵਾਰੀ ਕਿਹਾ, ਜ਼ੁਲਮ ਮਾੜਾ ਹੁੰਦਾ, ਦੇਖ ਰਿਹਾ ਨਤੀਜਾ।
ਬਾਈ, ਦੇਖਦੇ ਕਿਉਂ? ਤੁਸੀਂ ਲੰਘ ਜਾਓ, ਇਹਨਾਂ ਨੂੰ ਮੈਂ ਆਪੀ ਸਾਂਭੂ।
ਓਏ ਥਾਣੇਦਾਰਾ, ਤੈਨੂੰ ਇੱਕ ਮੌਕਾ ਹੋਰ ਦੇ ਕੇ ਜਾਂਦੇ ਆ, ਸੁਧਰ ਜਾ ਸੁਧਰਾ। ਚੱਲ ਸੁੱਖਿਆ।
ਚੱਲ ਬਈ ਜੋਰਿਆ।
ਚੱਲ।
ਓਏ ਰੂਪਚੰਦ, ਤੈਨੂੰ ਮੈਂ ਫੇਰ ਕਹਿਣਾ, ਅਕਲ ਨੂੰ ਹੱਥ ਮਾਰ। ਓਏ, ਤੂੰ ਸਾਡੇ ਮਹਿਕਮੇ ਦਾ ਬੰਦਾ ਹੋ ਕੇ ਸਾਡੇ ਨਾਲ ਗਦਾਰੀ, ਮਹਿਕਮੇ ਨਾਲ ਗਦਾਰੀ। ਓਏ, ਉਹ ਸਾਲੇ ਅੱਤਵਾਦੀ ਨੇ, ਅੱਤਵਾਦੀ ਭਗੌੜੇ ਨੇ ਉਹ, ਤੂੰ ਉਹਨਾਂ ਸਾਥ ਦੇ ਰਿਹਾ, ਤੈਨੂੰ ਸ਼ਰਮ ਆਉਣੀ ਚਾਹੀਦੀ ਐ। ਤੂੰ ਕਲੰਕ ਲਾ ਰਿਹਾ ਵਰਦੀ ਨੂੰ ਕਲੰਕ, ਜਿਹੜੀ ਸਰਕਾਰ ਦਾ ਖਾਨਾ ਹੈ ਉਹਨਾਂ ਨਾਲ ਗਦਾਰੀ।
ਜਨਾਬ, ਇਹ ਤਾਂ ਰੱਬ ਜਾਣਦਾ ਵੀ ਕੌਣ ਵਫਾਦਾਰੀ ਕਰਦਾ, ਕੌਣ ਗਦਾਰੀ ਕਰਦਾ।
ਓਏ ਓਏ ਰੂਪਚੰਦ, ਮੈਂ ਤੈਨੂੰ ਇੱਕ ਵਾਰ ਫੇਰ ਤੋਂ ਕਹਿਣਾ, ਉਹ ਸਿਆਣਾ ਬਣ ਸਿਆਣਾ। ਉਹ ਤੇਰੀ ਮੈਂ ਪ੍ਰਮੋਸ਼ਨ ਕਰਾਉਂਗਾ, ਤੇਰੀ ਤਰੱਕੀ ਕਰਾਉਂਗਾ, ਉਹ ਤੇਰੇ ਮੋਢੇ ਦੇ ਫੀਤਿਆਂ ਤੇ ਸਟਾਰ ਲਵਾਉਂਗਾ। ਓਏ, ਤੈਨੂੰ ਸਟਾਰ ਬਣਾਉਂਗਾ ਸਟਾਰ, ਦੇਖਦੇ ਕਿਉਂ?
ਖਬਰਦਾਰ ਓਏ, ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਖੋਪੜੀ ਡਾ ਦੂੰਗਾ।
ਓਏ, ਖੋਪੜੀ ਤਾਂ ਹੁਣ ਤੇਰੀ ਉੱਡੂਗੀ ਤੇਰੀ। ਨਾ ਜੋਰੇ, ਮਾਰੀ ਨਾ।
ਜਨਾਬ, ਠੋਕਦਾ।
ਉਹ ਨਹੀਂ ਨਹੀਂ, ਠੰਡਾ ਰਹਿ ਠੰਡਾ। ਦਲਾਵਰਾ, ਠੰਡਾ ਕਰਕੇ ਖਾ, ਤੱਤਾ ਖਾਏਗਾ ਤਾਂ ਜੀਭ ਉੱਠ ਖੜੂ। ਨਾ ਮਾਰ ਹੁਣ ਵਾਜਾਂ ਜੋਰ ਦੇ ਸੁੱਖੇ ਨੂੰ, ਉਹਨਾਂ ਦੀ ਸ਼ਹਿ ਤੇ ਬੜਾ ਕੁਦਰਿਆ ਸੀਗਾ, ਹੁਣ ਬਚਾਉਣ ਤੈਨੂੰ ਆ ਕੇ। ਮਾਰ ਬਾਜਾਂ ਸਾਲਿਆ ਦੱਲਿਆ, ਸਰਕਾਰ ਨਾਲ ਗਦਾਰੀ। ਓਏ ਜਿਹੜੀ ਥਾਲੀ 'ਚ ਖਾਣਾ ਹੈ ਉਸੇ ਥਾਲੀ ਵਿੱਚ ਛੇਦ, ਸ਼ਰਮ ਨਹੀਂ ਆਉਂਦੀ ਤੈਨੂੰ?
ਜਨਾਬ, ਅੱਕਿਆ ਪਿਆ ਇਹ ਜੀ ਨੌਕਰੀ ਤੋਂ ਮੈਂ, ਤੁਹਾਡੇ ਜ਼ੁਲਮਾਂ ਤੋਂ ਅੱਕਿਆ ਪਿਆ। ਚਾਹੇ ਮੇਰਾ ਹੁਣ ਐਨਕਾਊਂਟਰ ਕਰ ਦਿਓ, ਮੈਨੂੰ ਕੋਈ ਚੱਕਰ ਨਹੀਂ।
ਓਏ ਤੇਰਾ ਐਨਕਾਊਂਟਰ ਹੋਊਗਾ, ਜ਼ਰੂਰ ਹੋਊਗਾ। ਜੇ ਉਹਨਾਂ ਦਾ ਐਨਕਾਊਂਟਰ ਨਹੀਂ ਤਾਂ ਤੇਰਾ ਹੋਊਗਾ। ਇਸੇ ਨਹਿਰ ਦੇ ਵਿੱਚ ਤੈਨੂੰ ਤੇਰੂਆਂ।
ਜਨਾਬ, ਤੁਹਾਡੇ ਹੀ ਮੁੰਡਾ, ਉਹਦੇ ਵੀ ਕੇਸ ਰੱਖੇ ਹੋਏ ਨੇ, ਉਹਦੇ ਵੀ ਜੂੜਾ। ਤੁਹਾਡੇ ਸਿਰ ਤੇ ਹੀ ਪੱਗ ਹੈ ਤੇ ਉਹਨਾਂ ਦੇ ਸਿਰ ਤੇ ਹੀ ਪੱਗ ਆ।
ਨਾ ਸਾਲਿਆ, ਹੁਣ ਕਾਨੂੰਨ ਦਾ ਪਾਠ ਮੈਨੂੰ ਤੂੰ ਪੜਾਵੇਂਗਾ? ਤੂੰ ਪੜਾਵੇਂਗਾ ਪੱਟੀਆਂ? ਓਏ ਤੂੰ ਤਾਂ ਹਲੇ ਕੱਲ ਭਰਤੀ ਹੋਇਆ, ਮੈਨੂੰ ਪਤਾ ਕਿੰਨੇ ਸਾਲ ਹੋ ਗਏ ਸੇਵਾ ਦੇ ਵਿੱਚ, ਸਰਵਿਸ ਦੇ ਵਿੱਚ। ਤੇ ਗੱਲ ਸੁਣ, ਆਹ ਪੱਗ ਤੇ ਉਹ ਪੱਗ ਦੇ ਵਿੱਚ ਬਹੁਤ ਫਰਕ ਹੈ। ਓਏ ਉਹ ਵੀ ਅੱਤਵਾਦੀ ਨੇ, ਉਹ ਵੀ ਕਿਹੜਾ ਮਾਮਾ ਦੇ ਪੁੱਤ ਨਹੀਂ ਮਾਰਦੇ, ਕੱਲਾ ਮੈਂ ਮਾਰਦਾ। ਇਹ ਪੱਗ ਮੈਨੂੰ ਸਰਕਾਰ ਨੇ ਦਿੱਤੀ ਹੋਈ ਹੈ, ਮੇਰੇ ਕਣ ਕਣ ਦੇ ਵਿੱਚ ਪੂਰੀ ਵਫਾਦਾਰੀ ਹੈ ਸਰਕਾਰ ਪ੍ਰਤੀ, ਤੇ ਤੇਰੇ ਵਾਂਗੂ ਨਹੀਂ ਜਿਹੜਾ ਤੇਰੇ ਲਹੂ ਦੇ ਵਿੱਚ ਕਣ ਕੰਡਾ ਗਦਾਰੀ ਦਾ, ਸਮਝ ਗਿਆ?
ਉਹ ਜਨਾਬ, ਪੱਗ ਵੀ ਦੱਲਿਆਂ ਦੇ ਨਹੀਂ ਜੱਚਦੀ, ਚਾਹੇ ਸਾਡੇ ਲੱਖ ਟੋਪੀ ਆ, ਪਰ ਸਾਡੀ ਜ਼ਮੀਰ ਜਮਾ ਸਹੀ ਆ।
ਫੜੋ ਬਾਹਾਂ ਦੇ ਓਏ ਚੋਦ, ਛੱਡਣ ਓਏ, ਛੱਡ ਦੋ, ਭੱਜ ਓਏ ਭੱਜ, ਭੈਣ ਚੋਦਾ।
ਛੱਡ ਦੇ ਜੀ।
ਓ ਭੱਜ ਲੈ ਭੱਜ ਲੈ ਭੱਜ ਲੈ।
ਜਨਾਬ ਜੀ, ਮਾਰੋ ਗੋਲੀ ਪਿੱਠ ਤੇ, ਇਹਨੂੰ ਤਾਂ ਭਾਜੂ ਜੀ।
ਓਏ ਜਗਰੂਪ, ਬਖਤਾਵਰ ਸਿੰਘ ਬੁੱਚੜ ਦੀ ਗੋਲੀ ਤੋਂ ਹਾਲ ਤੱਕ ਕੋਈ ਨਹੀਂ ਬਚਿਆ। ਓਏ ਇਹਨੂੰ ਭੱਜਣ ਦੇ, ਭੱਜ ਭੱਜ ਜਿੰਦੇ ਮੇਰੀਏ ਭੱਜ। ਓਏ ਜਗਰੂਪ।
ਹਾਂਜੀ।
ਸਵੇਰੇ ਸਾਰੇ ਰੇਡੀਓ ਤੇ ਅਖਬਾਰਾਂ ਦੇ ਵਿੱਚ ਸਿਰਫ ਇੱਕੋ ਖਬਰ ਆਉਣੀ ਚਾਹੀਦੀ ਹੈ ਕਿ ਸਾਡੇ ਪੁਲਿਸ ਮੁਲਾਜ਼ਮਾਂ ਰੂਪ ਚੰਦ ਦਾ ਜੋਰੇ ਸੁੱਖ ਵੱਲੋਂ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ।
ਠੀਕ ਹੈ ਜੀ।
ਸਮਝ ਗਿਆ?
ਹਾਂਜੀ।
ਤੇ ਨਾਲੇ ਸਾਰੀ ਚੌਂਕੀ ਦੇ ਵਿੱਚ ਇਤਲਾਹ ਕਰੋ ਵੀ ਜਿੱਥੇ ਉਹ ਮਿਲਦੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਠੀਕ ਹੈ ਜੀ।
ਥਾਂ ਥਾਂ ਤੇ ਛਾਪੇਮਾਰੀ ਤੇ ਨਾਕੇਬੰਦੀ ਕੀਤੀ ਜਾਵੇ।
ਠੀਕ ਹੈ ਜੀ।
ਤਾਂ ਕਿ ਉਹ ਕਾਨੂੰਨ ਤੋਂ ਬਚ ਨਾ ਸਕਣ। ਜੇ ਇਹੋ ਜਿਹੇ ਅੱਤਵਾਦੀ ਗਾਹਾਂ ਜਾ ਕੇ ਹੋਰ ਵਾਰਦਾਤ ਨੂੰ ਅੰਜਾਮ ਦੇਣਗੇ। ਤੇ ਜੋਰਾ ਤੇ ਸੁੱਖਾ ਮੈਨੂੰ ਜਿਉਂਦੇ ਚਾਹੀਦੇ ਨੇ ਹਰ ਹੀਲੇ ਕਿਸੇ ਵੀ ਹਾਲਤ ਦੇ ਵਿੱਚ।
ਠੀਕ ਹੈ ਜੀ।
ਕਿਉਂਕਿ ਉਹਨਾਂ ਨੂੰ ਮੌਤ ਮੈਂ ਆਪਣੇ ਹੱਥੀਂ ਦੇਣੀ ਆ, ਆਪਣੇ ਹੱਥੀਂ।
ਠੀਕ ਹੈ ਜੀ।
ਸਮਝ ਗਏ ਗੱਲ ਨੂੰ?
ਹਾਂਜੀ।
ਸਾਲਾ ਆਪ ਤਾਂ ਮਰ ਗਿਆ, ਨਾਲੇ ਉਹਨਾਂ ਨੂੰ ਭਗੌੜੇ ਕਰਾ ਗਿਆ। ਚਲੋ ਓਏ ਛੇੜੋ ਗੱਡੀ।
ਓਹੋ, ਪਾਣੀ ਪੀ ਬਈ, ਲੈ ਬਈ ਪਾਣੀ ਪੀ। ਉਹ ਬਈ ਥਾਣੇਦਾਰ ਨੇ ਬੜੀ ਅੱਤ ਚੱਕ ਰੱਖੀ ਅੱਤ, ਇਹਦਾ ਕੁਛ ਕਰਨਾ ਪਊਗਾ ਹੱਲ ਆਪਾਂ ਨੂੰ।
ਉਹ ਜੋਰਿਆ, ਇਹ ਕੱਲਾ ਥਾਣੇਦਾਰ ਦਾ ਕੰਮ ਨਹੀਂ, ਇਹ ਕਿਸੇ ਮੁਖਬਰ ਦਾ ਕੰਮ ਹੈ। ਕੋਈ ਆਪਣਾ ਭੇਤੀ ਆ, ਆਪਣਾ ਭੇਤੀ ਬਿਨਾਂ ਲੰਕਾ ਕਦੇ ਨਹੀਂ ਢਹਿੰਦੀ ਹੁੰਦੀ।
ਇਹ ਗੱਲ ਤਾਂ ਹੈ ਬਈ, ਕਿਤੇ ਥਾਣੇਦਾਰ ਫਸ ਗਿਆ ਨਾ, ਇੰਨਾ ਪਿੱਤਲ ਭਰਨਾ ਇਹਦੇ ਸਰੀਰ 'ਚ ਨਾ, ਇਹਦਾ ਸੰਸਕਾਰ ਕਰਨ ਦੀ ਲੋੜ ਨਹੀਂ ਪੈਣੀ ਬਈ।
ਉਹ ਸਹੀ ਗੱਲ ਹੈ ਜੋਰਿਆ, ਇਹ ਇਨਸਾਨ ਦੇ ਰੂਪ ਚ ਇੱਕ ਭੇੜੀਆ ਭੇੜੀਆ ਸਾਲਾ ਦੱਲਾ ਸਰਕਾਰਾਂ ਦਾ ਛੱਡਾ ਹੋਇਆ ਟੌਟ ਹੈ ਟੌਟ।
ਉਹ ਬਈ ਜੇ ਸਰਕਾਰਾਂ ਮਾੜੀਆਂ ਨੇ ਤਾਂ ਤਾਂ ਆਪਾਂ ਨੂੰ ਆਹ ਹਾਲਾਤ ਦੇਖਣੇ ਪੈ ਰਹੇ ਨੇ। ਜੇ ਸਰਕਾਰਾਂ ਚੰਗੀਆਂ ਹੁੰਦੀਆਂ ਆਪਾਂ ਕਾਹਨੂੰ ਘਰ-ਬਾਰ ਛੱਡਦੇ ਆਪਣਾ। ਮੇਰੀ ਗੱਲ ਸੁਣ, ਆਪਾਂ ਮਾਸੀ ਕੋਲੇ ਚੱਲਦੇ ਆਂ।
ਹਾਂ ਜੋਰਿਆ, ਇਹ ਵੀ ਤੇਰੀ ਸਹੀ ਗੱਲ ਹੈ। ਹੁਣ ਮਾਸੀ ਦੇ ਵਿੱਚ ਜਾ ਕੇ ਉਹਦਾ ਹਾਲ ਚਾਲ ਪੁੱਛਦੇ ਆ, ਨਾਲੇ ਭੈਣ ਦਾ ਵੀ। ਉਹਨੇ ਪਤਾ ਨਹੀਂ ਇਹਨਾਂ ਦੇ ਕੀ ਜ਼ੁਲਮ ਢਾਇਆ ਹੋਊਗਾ। ਕੁੱਤਾ ਇੱਕ ਨੰਬਰ ਦਾ ਕੁੱਤਾ।
ਮੇਰੀ ਗੱਲ ਸੁਣ, ਆਹ ਚੱਕ ਤੂੰ ਹਥਿਆਰ ਆ, ਚੱਕ ਸਾਰਾ ਬਰੂਦ ਆ, ਇਹ ਆਪਣੇ ਨਾਲ ਹੀ ਚੱਲ ਲੈ ਕੇ।
ਤੂੰ ਛੇੜ ਜੋਰਿਆ ਘੋੜਾ ਆਪਣਾ, ਲੈ ਫੜ, ਚੱਲ ਤੂੰ ਛੱਡ ਘੋੜਾ ਛੇੜ।
ਮੰਤਰੀ ਸਾਹਿਬ,
ਹਾਂ ਬਖਤਾਵਰ ਸਿਆਂ,
ਬੜੇ ਅਫਸੋਸ ਦੀ ਗੱਲ ਹੈ।
ਕੀ ਗੱਲ ਹੋ ਗਈ?
ਦਰਅਸਲ ਗੱਲ ਇਹ ਹੈ, ਜਿਹੜੇ ਖਾੜਕੂਬਾਦ ਲਹਿਰ ਦੇ ਮੁਖੀ ਸੀ ਜੋਰਾ ਤੇ ਸੁੱਖਾ,
ਹੂੰ ਹਾਂ ਹਾਂ,
ਉਹ ਫਰਾਰ ਹੋ ਗਏ।
ਫਰਾਰ ਹੋ ਗਏ?
ਹਾਂਜੀ,
ਤੇਰੀ ਕਾਹ ਚੋਂ ਫਰਾਰ ਹੋ ਗਏ ਯਾਰ?
ਦਰਅਸਲ ਗੱਲ ਇਹ ਹੈ ਮੰਤਰੀ ਸਾਹਿਬ, ਜਿਵੇਂ ਕਹਿੰਦੇ ਨੇ ਸਿਆਣੇ ਵੀ ਘਰ ਦਾ ਭੇਤੀ ਲੰਕਾ ਢਾਵੇ, ਸਾਲਾ ਇੱਕ ਪੁਲਿਸ ਮੁਲਾਜ਼ਮ ਕਾਂਸਟੇਬਲ ਰੂਪਚੰਦ, ਉਹ ਡਿੱਕਾ ਬਣ ਕੇ ਖੜ ਗਿਆ।
ਹੂੰ ਹਾਂ, ਅੱਛਾ,
ਫਿਰ ਕੀ, ਮੈਂ ਉਹ ਭੜਕਾਤਾ।
ਚੱਕਤਾ, ਬਹੁਤ ਵਧੀਆ ਕੀਤਾ।
ਹਾਂਜੀ, ਤੇ ਉਹਦਾ ਕਤਲ ਹੁਣ ਜੋਰੇ ਦੇ ਸੁੱਖੇ ਸਿਰ ਮੜਤਾ।
ਅੱਛਾ, ਤੂੰ ਤਾਂ ਇਹ ਕੰਮਾਂ 'ਚ ਮਾਹਰ ਆ ਯਾਰ ਸ਼ੁਰੂ ਤੋਂ, ਤੂੰ ਬੰਦਾ ਕਿਵੇਂ ਲੰਘਾਤਾ?
ਹਾਂ, ਉਹ ਮੰਤਰੀ ਸਾਹਿਬ ਆਪਦਾ ਬੰਦਾ ਮਰਵਾ ਗਿਆ ਸੀ। ਤੇ ਮੈਂ ਇੱਕ ਗੱਲ ਹੋਰ ਕਹਿਣਾ ਜੀ, ਤੁਸੀਂ ਮਾੜਾ ਮੋਟਾ ਮੇਰੀ ਤਰੱਕੀ ਪ੍ਰਮੋਸ਼ਨ ਕਰਨੀ ਦੇਖੋ।
ਹੂੰ
ਤੁਹਾਡੇ ਕਹਿਣ ਦੇ ਅੰਦਰ ਤਾਂ ਮੈਂ ਕਿੰਨੇ ਕਤਲੇਆਮ ਕਰਤੇ, ਕਿੰਨੇ ਜਾਅਲੀ ਐਨਕਾਊਂਟਰ ਕਰਤੇ ਜੀ।
ਉਹ ਕੋਈ ਗੱਲ ਨਹੀਂ, ਕਰਾਂ ਲਾ ਤੂੰ ਪੇਗ ਲਾ, ਪੇਗ ਲਾ।
ਕੋਈ ਗੱਲ ਨਹੀਂ, ਮੈਂ ਸੈਂਟਰ ਸਰਕਾਰ 'ਚ ਗੱਲ ਕਰੂੰਗਾ।
ਸਰਕਾਰ ਜੀ, ਗੱਲ ਇਹੀ ਹੈ, ਦੇਖ ਸਾਡੇ ਸਿਰ ਤੇ ਤੁਸੀਂ ਹੋ।
ਮੈਂ ਨਹੀਂ ਪੀਣੀ।
ਉਹ ਕੋਈ ਨਾ ਮੰਤਰੀ ਸਾਹਿਬ, ਹੁਣ
ਉਹ ਨਹੀਂ ਨਹੀਂ, ਬੰਦੇ ਆਉਂਦੇ ਰਹਿੰਦੇ ਨੇ, ਵਧੀਆ ਨਹੀਂ ਲੱਗਦਾ, ਮੈਂ ਨਹੀਂ ਪੀਣੀ।
ਓਏ ਹੁਣ ਕੱਲਾ ਪੀਂਦਾ ਮੈਂ ਸੋਹਣਾ ਲੱਗੂਗਾ ਇਸ ਤਰ੍ਹਾਂ ਦੱਸੋ?
ਉਹ ਤੂੰ ਪੀ ਇਕੱਲਾ, ਤੂੰ ਹੀ ਪੀ।
ਉਹ ਕਦੇ ਕਦਾਈ ਜਾਮ ਖੜਕਾਉਂਦੇ, ਮਾੜੇ ਨਹੀਂ ਹੁੰਦੇ।
ਉਹ ਚੱਲ।
ਆ ਲਓ ਜੀ। ਹਾਂ, ਤੇ ਜਿਹੜੀ ਮੇਨ ਗੱਲ ਹੈ, ਪੰਜਾਬ ਦੇ ਵਿੱਚ ਜਿਹੜਾ ਖਾੜਕੂਵਾਦ ਦੀ ਲਹਿਰ ਚੱਲੀ ਹੈ, ਇਹਨੂੰ ਮੈਂ ਰਾਤ ਦੇ ਹਨੇਰੇ 'ਚ ਖਤਮ ਕਰਨੀ ਚਾਹੁੰਦਾ।
ਬਖਤਾਵਰ ਸਿਆਂ, ਤੂੰ ਹੀ ਇਹਨੂੰ ਖਤਮ ਕਰ ਸਕਦਾ ਹੈ।
ਦੇਖੋ, ਤੁਹਾਨੂੰ ਪਤਾ ਹੈ ਕਸਾਈ ਨੇ ਇੰਨੇ ਬੱਕਰੇ ਝਟਕੇ ਜਿੰਨੇ ਮੈਂ ਜਾਲੀ ਐਨਕਾਊਂਟਰ ਕਤਲੇਆਮ ਕਰਤੇ, ਨਹਿਰ ਦੇ ਵਿੱਚ ਰੋੜਤੀਆਂ ਲਾਸ਼ਾਂ।
ਉਹ ਤਾਂ ਮੈਨੂੰ ਪਤਾ ਤੇਰਾ
ਇਹ ਕਿਹਦੇ ਕਹਿਣ ਤੇ?
ਪਤਾ ਮੈਨੂੰ, ਸਾਡੇ ਕਹਿਣ ਤੇ ਤਾਂ ਬਹੁਤ ਇਹੋ ਜਿਹੇ।
ਤੁਹਾਡੇ ਕਹਿਣ ਤੇ, ਕਿ ਤੁਹਾਡੀ ਮੁੱਛ ਨੀਵੀਂ ਨਾ ਹੋ ਜੇ, ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂ ਪੱਗ ਦੀ ਪੱਗ ਵੈਰੀ ਹੋ ਰਹੀ ਆ।
ਬਖਤਾਵਰ ਸਿਆਂ, ਗੱਲ ਸੁਣ ਲੈ ਹੁਣ ਮੇਰੀ ਕੰਨ ਖੋਲ ਕੇ। ਚਾਰੇ ਪਾਸੇ ਘੇਰਾਬੰਦੀ ਕਰਕੇ, ਸਾਰੇ ਥਾਣਿਆਂ 'ਚ ਤਲਾਹ ਕਰਕੇ ਸੁੱਖੇ ਤੇ ਜੋਰੇ ਦਾ ਐਨਕਾਊਂਟਰ ਕਰਨਾ।
ਜੀ ਜੀ, ਬਸ ਠੀਕ ਹੈ ਮੰਤਰੀ ਸਾਹਿਬ, ਹੁਣ ਕੋਈ ਕਾਗਜ਼ੀ ਕਾਰਵਾਈ ਨਹੀਂ ਹੋਊਗੀ ਤੇ ਕੋਈ ਪਰਚਾ ਨਹੀਂ ਹੋਊਗਾ।
ਬਸ ਜਿੱਥੇ ਵੀ ਮਿਲਦੇ ਨੇ ਠੋਕ ਦੋ।
ਬਸ ਠੀਕ ਹੈ ਜੀ।
ਤੂੰ ਫਿਕਰ ਨਾ ਕਰ, ਤੇਰੇ ਇੱਕ ਸਟਾਰ ਮੈਂ ਆਪੇ ਲਾ ਦੂੰ ਹੋਰ ਲਾ ਕੇ।
ਬਸ ਆਹੀ ਮਾਣ ਹੈ ਜੀ ਤੁਹਾਡੇ ਤੇ। ਆ ਲਓ ਜੀ, ਤੇ ਇੱਕ ਇੱਕ ਹੋਰ ਭੜਕਾਈਏ ਫਿਰ।
ਇਹ ਖਾੜਕੂਬਾਦ ਦੀ ਲਹਿਰ ਆਪਣੀ ਏਰੀਏ 'ਚ ਵਧਣੀ ਨਹੀਂ ਚਾਹੀਦੀ।
ਮਾਂ ਜੀ, ਤੁਸੀਂ ਮੇਰੇ ਹੁੰਦੇ ਪਰਵਾਹ ਨਾ ਕਰੋ, ਮੈਨੂੰ ਜੋ ਵੀ ਕਰਨਾ ਪਵੇ, ਜਿਵੇਂ ਮਰਜ਼ੀ ਹੱਲ ਕਰਨਾ ਹੋਵੇ, ਮੈਂ ਨਾ ਖਾਤਮਾ ਕਰ ਦੂੰਗਾ।
ਹਾਂ।
ਜੋਰਿਆ, ਸੁੱਖਿਆ, ਉਹ ਮੈਨੂੰ ਮਾਫ ਕਰ ਦਿਓ, ਮੇਰੀ ਕੀ ਗਲਤੀ
ਓਏ
ਉਹ ਕਿਹੜੀ
ਹੈ?
ਓਏ
ਕਿਹੜੀ ਗਲਤੀ ਮਾਫ ਕਰੀਏ, ਠੋਕ ਗੋਲੀ ਓਏ।
ਬਾਕੀ ਓਏ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਓ ਮੈਨੂੰ ਛੱਡ ਦੋ। ਬਖਤਾਵਰ, ਸਵੇਰੇ ਚੱਲ ਕੇ ਗੱਲ ਕਰ।